ਜਿਹੜਾ ਆਪਣੇ ਆਪ ਨੂੰ ਪੰਥਕ ਕਹਿ ਕੇ ਜਿਹਨੇ ਸੱਤਾ ਹੰਢਾਈ, ਰਾਜ ਕੀਤਾ, ਜੋ ਖੁਦ ਹੀ ਜਿਹੜਾ ਇਸ ਕੰਮ ਤੋਂ ਮੁਨਕਰ ਹੋ ਚੁੱਕਾ, ਜੋ ਅਕਾਲ ਤਖਤ ਦੇ ਸਾਹਮਣੇ ਬੈਠ ਕੇ, ਠੀਕ ਆ, ਆਪਣੇ ਗੁਨਾਹ ਕਬੂਲ ਕਰ ਚੁੱਕਾ ਹੈ। ਠੀਕ ਹੈ ਜੀ, ਪੰਥ ਉਹਨਾਂ ਨੂੰ ਨਕਾਰ ਚੁੱਕਾ ਵਾ, ਪੰਜਾਬੀ ਉਹਨਾਂ ਨੂੰ ਨਕਾਰ ਚੁੱਕੇ ਆ, ਕਿਉਂਕਿ ਜਿਹੜਾ ਕੋਈ ਪੰਥ ਦੀ ਗੱਲ ਕਰਦਾ, ਜਿਹੜਾ ਪੰਜਾਬ ਦੀ ਜਵਾਨੀ ਦੀ ਗੱਲ ਕਰਦਾ ਹੈ, ਉਹਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਨੇ ਪਹਿਲਾਂ ਕੀਤਾ ਹੈ। ਉਹ ਨਸ਼ੇ ਦੇ ਖਿਲਾਫ ਉਹਨਾਂ ਨੇ ਮੁਹਿੰਮ ਵਹੀਰਾਂ ਕੱਤੀਆਂ।
ਜਿਹੜੇ ਜਿੰਨੇ ਪਹਿਲੇ ਅਕਾਲੀ ਦਲ ਸੀ ਨਾ, ਜਾਂ ਜਿਹੜੇ ਦੂਜੀਆਂ ਪਾਰਟੀਆਂ, ਕਾਂਗਰਸ ਲਾ ਲਓ, ਆਮ ਆਦਮੀ ਲਾ ਲਓ, ਉਹਨਾਂ ਨੇ ਜਦੋਂ ਵੋਟਾਂ ਲੈਣੀਆਂ ਉਦੋਂ ਇੱਕ ਸਹੁੰ ਖਾਧੀ। ਕਿਸੇ ਨੇ ਗੁਟਕਾ ਸਾਹਿਬ ਹੱਥ 'ਚ ਲੈ ਕੇ ਸਹੁੰ ਖਾਧੀ, ਕਿਸੇ ਨੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਹੁੰ ਖਾਧੀ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ, ਅਸੀਂ ਬੇਅਦਬੀਆਂ, ਅਸੀਂ 24 ਘੰਟਿਆਂ 'ਚ ਬੰਦੀ ਸਿੰਘ ਰਿਹਾ ਕਰ ਦਾਂਗੇ। ਪਰ ਵੇਖੋ ਵੀ ਉਹਨਾਂ ਨੇ ਕੁਰਸੀ ਤੇ ਕਾਮਯਾਬ ਹੋ ਗਏ, ਬਾਅਦ 'ਚ ਉਹ ਆਪਣੀਆਂ ਸਹੁੰਆਂ ਭੁੱਲ ਗਏ, ਆਪਣੇ ਵਾਅਦੇ ਭੁੱਲ ਗਏ। ਪਰ ਪੰਜਾਬ ਦੇ ਵਿੱਚ ਕੇਵਲ ਇੱਕੋ ਅਜਿਹਾ ਮਨੁੱਖ ਆਇਆ, ਇੱਕੋ ਇਹੋ ਜਿਹਾ ਮਰਦ ਆਇਆ ਵੀ ਜਿਹਨੇ ਬਿਨਾਂ ਕਿਸੇ ਕੁਰਸੀ ਤੇ ਕਾਮਯਾਬ ਹੋ ਕੇ ਤੇ ਉਹਨੇ ਨਸ਼ਾ ਬੰਦ ਕੀਤਾ, ਨਸ਼ੇ ਨੂੰ ਠੱਲ ਪਾਈ ਤੇ ਲੋਕਾਂ ਨੇ ਕਿਹਾ ਵੀ ਤੂੰ ਇਲੈਕਸ਼ਨ ਲੜ। ਪਹਿਲਾ ਲੀਡਰ ਜਿਹਨੇ ਕੋਈ ਸਹੁੰ ਨਹੀਂ ਖਾਧੀ ਵੋਟਾਂ ਲੈਣ ਲਈ। ਨਹੀਂ ਤੇ ਸਾਰੇ ਲੀਡਰ ਆਉਂਦੇ ਆ, ਵਾਅਦੇ ਕਰਦੇ ਆ ਵੀ ਸਾਨੂੰ ਵੋਟਾਂ ਤੇ ਕਾਮਯਾਬ ਕਰੋ, ਅਸੀਂ ਕੰਮ ਕਰਾਂਗੇ, ਪਰ ਬੰਦੇ ਨੇ ਕੰਮ ਕੀਤਾ।
ਪਰ ਅੱਜ ਕੱਲ ਜਿਹੜੀ ਲੋਕ ਸੋਸ਼ਲ ਮੀਡੀਆ ਤੇ ਗੱਲ ਕਰ ਰਹੇ ਆ ਵੀ ਜਿਹੜੇ ਵਿਸ਼ੇ ਤੋਂ ਸ਼ੁਰੂ ਹੋਏ ਸੀ, ਉਹ ਵਿਸ਼ਾ ਹੁਣ ਦੂਰ ਰਹਿ ਗਿਆ, ਹੁਣ ਤਾਂ ਲੜਾਈ ਬਣ ਗਈ ਆ। ਪਰਿਵਾਰ ਇਹ ਗੱਲ ਕਹਿ ਰਿਹਾ, ਲੋਕਾਂ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਸਿਰਫ ਇਸ ਗੱਲ ਤੇ ਰਹਿ ਗਈ ਆ ਵੀ ਆਪਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਬਾਹਰ ਲਿਆਉਣਾ।
ਉਹ ਜਿਹੜੇ ਲੋਕ ਨਹੀਂ ਕਹਿੰਦੇ, ਉਹ ਅਕਾਲੀ ਦਲ, ਉਹ ਬਾਦਲ ਦਲ ਕਹਿੰਦਾ ਵਾ, ਉਹ ਕਾਂਗਰਸ ਦਲ ਕਹਿੰਦਾ ਵਾ, ਉਹ ਆਪ ਆਦਮੀ ਦਾ ਦਲ ਕਹਿੰਦਾ ਵਾ। ਲੋਕਾਂ ਨੇ ਤੇ ਕਿਹਾ ਵਾ, ਲੋਕਾਂ ਦੀ ਆਵਾਜ਼ ਦੇ ਵਿੱਚੋਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਉੱਠਿਆ ਵਾ। ਇਹ ਕੋਈ ਆਪ ਤੇ ਪਾਰਟੀ ਬਣਾਈ ਨਹੀਂ ਆ, ਨਾ ਇਹ ਪਰਿਵਾਰਕ ਪਾਰਟੀ ਆ, ਨਾ ਕੋਈ ਇਹ ਕਮਰੇ ਦੇ ਵਿੱਚ ਬੈਠ ਕੇ ਮੀਟਿੰਗ ਹੋਈ ਸੀ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੇ।
ਕਹਿੰਦੇ ਵੀ ਸਾਰੇ ਲੋਕ ਇਹ ਗੱਲ ਕਹਿੰਦੇ ਵੀ ਖਾਲਸਾ ਰਾਜ ਤੋਂ ਗੱਲ ਸ਼ੁਰੂ ਹੋਈ, ਕਿਉਂਕਿ ਹੁਣ ਭਾਜੀ ਹੁਣੀ ਅੰਦਰ ਨੇ ਇਸ ਵੇਲੇ, ਤਾਂ ਆਪਾਂ ਇਸ ਵੇਲੇ ਕੁਝ ਨਹੀਂ ਕਹਿ ਸਕਦੇ ਵੀ ਉਹਨਾਂ ਦੀ ਵਿਚਾਰਧਾਰਾ ਹੁਣ ਕਿੱਦਾਂ ਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਦੇ ਵਿੱਚ ਕੋਈ ਇਦਾਂ ਦੀ ਹਲਚਲ ਹੁੰਦੀ ਹੈ, ਜਿਹੜੇ ਖਾਲਸਾ ਰਾਜ ਦੀ ਗੱਲ ਤੋਂ ਸ਼ੁਰੂ ਹੁੰਦੀ ਹੈ ਗੱਲ, ਉਹ ਖਾਲਸਾ ਰਾਜ ਦੀ ਗੱਲ ਹੁਣ ਵੀ ਕਰੋਗੇ?
ਉਹਦੇ ਬਿਨਾਂ ਤਾਂ ਸਾਡਾ ਹੱਲ ਹੀ ਨਹੀਂ। ਠੀਕ ਆ, ਸੋ ਉਹਦੇ ਤੋਂ ਕਦੇ ਵੀ ਕੋਈ ਮੁਨਕਰ ਨਹੀਂ ਆ। ਅੱਜ ਵੀ ਅਸੀਂ ਉਸ ਗੱਲ ਤੇ ਪਹਿਰਾ ਦਿੰਨੇ ਆ ਜੀ।
ਜ਼ਿਆਦਾਤਰ ਲੋਕਾਂ ਨੇ ਤੁਹਾਨੂੰ ਉਦੋਂ ਪਛਾਣਿਆ ਜਦੋਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਅਜੇ ਆਮ ਆਦਮੀ ਪਾਰਟੀ ਨੂੰ 3 ਸਾਲ ਵੀ ਨਹੀਂ ਕੱਢੇ, ਐਡੀ ਛੇਤੀ ਮੋਹ ਕਿਉਂ ਭੰਗ ਹੋ ਗਿਆ?
ਜਿਵੇਂ ਭਗਵੰਤ ਮਾਨ ਪਹਿਲਾਂ ਜਿਹੜੀਆਂ ਗੱਲਾਂ ਕਰਦਾ ਸੀਗਾ ਵੀ ਉਹਨਾਂ ਤੇ ਆ ਕੇ ਪਹਿਰਾ ਦੇਣ, ਪਰ ਇਹਨਾਂ ਨੇ ਤਾਂ ਉਦੋਂ ਵੀ ਪੁਗਾਤੀ। ਠੀਕ ਆ, ਇਹਨੇ ਜਿਹੜਾ ਰੂਪ ਧਾਰ ਲਿਆ ਬੇਅੰਤੇ ਦਾ, ਬੇਅੰਤੇ ਬੁੱਚੜ ਦਾ ਦੂਜਾ ਰੂਪ ਇਹ ਬਣ ਕੇ ਬਹਿ ਗਿਆ। 5 ਮਿੰਟ ਦੇ ਵਿੱਚ ਐਮਐਸਪੀ ਦੇ ਦਾਂਗੇ, 22 ਫਸਲਾਂ ਤੇ ਐਮਐਸਪੀ ਦੇ ਦਾਂਗੇ। ਉਹ ਵਾਅਦੇ ਕਿੱਥੇ ਆ? ਅੱਜ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰ ਰਹੇ ਆ। ਸੰਤਾਂ ਦੀ ਜਿੱਦੇ ਗੱਲ ਕਰੀਏ, ਸੰਤ ਸਾਡੇ ਦਿਲਾਂ 'ਚ ਵਸਦੇ ਆ। ਉਹਨਾਂ ਦੀ ਲਾਸਾਨੀ ਸ਼ਹਾਦਤ ਆ ਜਿਹੜੀ, ਉਹਨੂੰ ਹਮੇਸ਼ਾ ਹੀ ਸਾਡਾ ਸਿਜਦਾ ਹੈ। ਠੀਕ ਹੈ, ਤੇ ਉਹਨਾਂ ਦੀ ਕੋਈ ਬੇਅਦਬੀ ਕਰੇ, ਉਹ ਸਾਡੇ ਬਰਦਾਸ਼ਤ ਨਹੀਂ ਹੈ।
ਹਾਂਜੀ ਦੋਸਤੋ, ਅਕਾਲੀ ਦਲ ਵਾਰਿਸ ਪੰਜਾਬ ਦੇ ਉਹਨਾਂ ਦੀ ਭਰਤੀ ਮੁਹਿੰਮ ਜਿਹੜੀ ਆ ਆਰੰਭ ਹੋ ਚੁੱਕੀ ਹੈ ਤੇ ਇਸ ਵੇਲੇ ਹਲਕਾ ਖੇਮਕਰਨ ਦੇ ਵਿੱਚ ਉਹਨਾਂ ਦੇ ਮੈਂਬਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ। ਆਓ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ ਤੇ ਆਪਣੀ ਅਹੁਦੇਦਾਰੀ ਦੱਸ ਦਿਓ।
ਮੈਂ ਜੀ ਅਕਾਲੀ ਦਲ ਵਾਰਿਸ ਪੰਜਾਬ ਦਾ ਸੇਵਕ ਹੈ ਜੀ, ਨਾਮ ਮੇਰਾ ਹੈਗਾ ਸੁਖਬੀਰ ਸਿੰਘ ਵਲਟੋਹਾ।
ਤੁਹਾਡੀ ਭਾਜੀ ਅਹੁਦੇਦਾਰੀ ਦੱਸ ਦਿਓ।
ਮੈਂ ਜੀ ਅਕਾਲੀ ਦਲ ਵਾਰਿਸ ਪੰਜਾਬ ਦਾ ਆਪਣਾ ਸੇਵਾਦਾਰੀ ਆ। ਅਸੀਂ ਕੋਈ ਪਹਿਲੀ ਗੱਲ ਜਿੰਨੇ ਵੀ ਬੰਦੇ ਚੱਲਦੇ ਆ ਸਾਰੇ ਇੱਕ ਸੇਵਾਦਾਰੀ ਦੇ ਤੌਰ ਤੇ ਚੱਲਦੇ ਆ ਤੇ ਵੈਸੇ ਤਰਨਤਾਰਨ ਜ਼ਿਲ੍ਹਾ ਕਮੇਟੀ ਦੇ ਵਿੱਚ ਮੇਰੀ ਮੈਂਬਰਸ਼ਿਪ ਆ।
ਜਿਵੇਂ ਭਾਜੀ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਬਹੁਤ ਬਣੇ, ਉਹਨਾਂ ਦੀਆਂ ਭਰਤੀਆਂ ਮੁਹਿੰਮ ਵੀ ਸ਼ੁਰੂ ਹੋ ਚੁੱਕੀਆਂ, ਤੁਹਾਡਾ ਉਹਨਾਂ ਨਾਲੋਂ ਵੱਖਰਾ ਕੀ ਰਹੂਗਾ?
ਦੇਖੋ ਜੀ, ਪਹਿਲਾ ਅਕਾਲੀ ਦਲ ਆ ਜਿਹੜਾ ਆਪਣੇ ਆਪ ਨੂੰ ਪੰਥਕ ਕਹਿ ਕੇ ਜਿਹਨੇ ਸੱਤਾ ਹੰਢਾਈ ਰਾਜ ਕੀਤਾ, ਤੇ ਉਹ ਖੁਦ ਹੀ ਜਿਹੜਾ ਇਸ ਕੰਮ ਤੋਂ ਮੁਨਕਰ ਹੋ ਚੁੱਕਾ, ਜੋ ਅਕਾਲ ਤਖਤ ਦੇ ਸਾਹਮਣੇ ਬੈਠ ਕੇ, ਠੀਕ ਆ, ਆਪਣੇ ਗੁਨਾਹ ਕਬੂਲ ਕਰ ਚੁੱਕਾ ਹੈ। ਠੀਕ ਹੈ ਜੀ, ਪੰਥ ਉਹਨਾਂ ਨੂੰ ਨਕਾਰ ਚੁੱਕਾ ਵਾ, ਪੰਜਾਬੀ ਉਹਨਾਂ ਨੂੰ ਨਕਾਰ ਚੁੱਕੇ ਆ। ਸੋ ਇੱਕ ਜਿਹੜਾ ਖਲਾ ਬਣਿਆ ਹੈ ਉਹਨੂੰ ਭਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਕੋਈ ਪੰਥ ਦੀ ਗੱਲ ਕਰਦਾ, ਜਿਹੜਾ ਪੰਜਾਬ ਦੀ ਜਵਾਨੀ ਦੀ ਗੱਲ ਕਰਦਾ ਹੈ, ਉਹਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਨੇ ਪਹਿਲਾਂ ਕੀਤਾ ਹੈ। ਉਹ ਨਸ਼ੇ ਦੇ ਖਿਲਾਫ ਉਹਨਾਂ ਨੇ ਮੁਹਿੰਮ ਵਹੀਰਾਂ ਘੱਤੀਆਂ, ਠੀਕ ਹੈ ਜੀ, ਨੌਜਵਾਨਾਂ ਨੂੰ ਨਸ਼ੇ ਨਾਲੋਂ ਤੋੜ ਕੇ ਗੁਰੂ ਦੇ ਲੜ ਲਾਇਆ, ਪੰਥਕ ਕਾਰਜ ਕੀਤੇ ਆ। ਠੀਕ ਹੈ ਜੀ, ਉਸ ਭਰਤੀ ਅੱਜ ਉਹਨਾਂ ਦੀ ਜਿਹੜੀ ਪਾਰਟੀ ਦੀ ਭਰਤੀ ਉਹ ਅੱਜ ਅਸੀਂ ਕਰਨ ਜਾ ਰਹੇ।
ਭਰਤੀ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਇਹਦੇ ਵਿੱਚ ਕੋਈ ਪੈਸੇ ਵੀ ਲਏ ਜਾਂਦੇ ਆ ਜਾਂ ਆਪਣੇ ਆਪ ਲੋਕ ਆ ਰਹੇ? ਕਿਹੜਾ ਕੀ ਤਰੀਕਾ ਕੀ ਤੁਹਾਡਾ?
ਹਾਂਜੀ, ਇਹਦੇ ਚ ਜੀ 20 ਰੁਪਏ ਫੀਸ ਰੱਖੀ ਹੈ ਜੀ ਪਾਰਟੀ ਦੀ ਮੈਂਬਰਸ਼ਿਪ ਫੀਸ ਆ ਜੀ, ਤੇ ਲੋਕ ਆ ਰਹੇ ਆ ਬੜੇ ਉਤਸ਼ਾਹ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ, ਉਹ ਆਣ ਕੇ ਬਹੁਤ ਹੀ ਉਤਸ਼ਾਹ ਦੇ ਨਾਲ ਪਾਰਟੀ ਨਾਲ ਜੁੜ ਰਹੇ ਆ।
ਹਾਂਜੀ, ਉਹ ਸਰ, ਜਿਸ ਤਰ੍ਹਾਂ ਪਹਿਲਾਂ ਵੀ ਦੇਖਦੇ ਵੀ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਪਹਿਲਾਂ ਵੀ ਬੜੇ ਬਣੇ, ਨਵੀਂ ਪਾਰਟੀ ਬਣਾਉਣ ਦੀ ਕੀ ਲੋੜ ਪੈ ਗਈ?
ਪਹਿਲਾਂ ਜੀ ਅਕਾਲੀ ਦਲ ਨਹੀਂ, ਪਹਿਲਾਂ ਤੇ ਬਾਦਲ ਦਲ ਸੀ ਤੇ ਉਹ ਬਾਦਲ ਦਲ ਨੇ ਪੰਜਾਬ ਦੇ ਵਿੱਚ ਨਸ਼ੇ ਲਾਏ, ਪੰਜਾਬ ਦੇ ਵਿੱਚ ਨਸ਼ਿਆਂ ਦੀ ਜੜ੍ਹ ਲਾਈ। ਤੇ ਜਿਹੜਾ ਇਹ ਅਸੀਂ ਅਕਾਲੀ ਦਲ ਬਣਾਇਆ ਵਾ, ਇਹਦਾ ਲੀਡਰ ਆ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਵਾ। ਤੇ ਵੇਖੋ ਵੀ ਉਹ ਬੰਦੇ ਨੇ ਬਿਨਾਂ ਕਿਸੇ ਅਹੁਦੇ ਤੇ, ਬਿਨਾਂ ਕਿਸੇ ਕੁਰਸੀ ਦੀ ਤਾਕਤ ਦੇ ਨਾਲ ਇੱਥੋਂ ਨਸ਼ਾ ਬੰਦ ਕੀਤਾ ਪੰਜਾਬ ਦੇ ਵਿੱਚੋਂ। ਪੰਜਾਬ ਦੇ ਨੌਜਵਾਨ ਜਿਹੜੇ ਠੇਕਿਆਂ ਤੇ, ਜਿਹੜੇ ਗਲੀਆਂ ਨਾਲੀਆਂ ਦੇ ਵਿੱਚ ਡਿੱਗੇ ਫਿਰਦੇ ਸੀ, ਉਹਨਾਂ ਨੂੰ ਉਹਨੇ ਉਠਾ ਕੇ ਤੇ ਆਨੰਦਪੁਰ ਘਰ ਵਾਪਸੀ ਕਰਾਈ। ਉਹਨਾਂ ਨੇ ਬਾਣਾ ਪਾਇਆ, ਉਹਨਾਂ ਨੇ ਦਾੜੇ ਪ੍ਰਕਾਸ਼ ਕੀਤੇ, ਉਹਨਾਂ ਨੇ ਗੁਰਸਿੱਖੀ ਦੇ ਲੜ ਲੱਗੇ। ਤੇ ਇਹ ਵੇਖੋ ਵੀ ਜਿਹੜੇ ਜਿੰਨੇ ਪਹਿਲੇ ਅਕਾਲੀ ਦਲ ਸੀ ਨਾ, ਜਾਂ ਜਿਹੜੇ ਦੂਜੀਆਂ ਪਾਰਟੀਆਂ ਕਾਂਗਰਸ ਲਾ ਲਓ, ਆਮ ਆਦਮੀ ਲਾ ਲਓ, ਉਹਨਾਂ ਨੇ ਜਦੋਂ ਵੋਟਾਂ ਲੈਣੀਆਂ ਉਦੋਂ ਇੱਕ ਸਹੁੰ ਖਾਧੀ। ਕਿਸੇ ਨੇ ਗੁਟਕਾ ਸਾਹਿਬ ਹੱਥ 'ਚ ਲੈ ਕੇ ਸਹੁੰ ਖਾਧੀ, ਕਿਸੇ ਨੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਹੁੰ ਖਾਧੀ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ, ਅਸੀਂ ਬੇਅਦਬੀਆਂ, ਅਸੀਂ 24 ਘੰਟਿਆਂ 'ਚ ਬੰਦੀ ਸਿੰਘ ਰਿਹਾ ਕਰ ਦਾਂਗੇ। ਪਰ ਵੇਖੋ ਵੀ ਉਹਨਾਂ ਨੇ ਕੁਰਸੀ ਤੇ ਕਾਮਯਾਬ ਹੋ ਗਏ, ਬਾਅਦ 'ਚ ਉਹ ਆਪਣੀਆਂ ਸਹੁੰਆਂ ਭੁੱਲ ਗਏ, ਆਪਣੇ ਵਾਅਦੇ ਭੁੱਲ ਗਏ।
ਪਰ ਪੰਜਾਬ ਦੇ ਵਿੱਚ ਕੇਵਲ ਇੱਕੋ ਅਜਿਹਾ ਮਨੁੱਖ ਆਇਆ, ਇੱਕੋ ਇਹੋ ਜਿਹਾ ਮਰਦ ਆਇਆ ਵੀ ਜਿਹਨੇ ਬਿਨਾਂ ਕਿਸੇ ਕੁਰਸੀ ਤੇ ਕਾਮਯਾਬ ਹੋ ਕੇ ਤੇ ਉਹਨੇ ਨਸ਼ਾ ਬੰਦ ਕੀਤਾ, ਨਸ਼ੇ ਨੂੰ ਠੱਲ ਪਾਈ ਤੇ ਲੋਕਾਂ ਨੇ ਕਿਹਾ ਵੀ ਤੂੰ ਇਲੈਕਸ਼ਨ ਲੜ। ਲੋਕਾਂ ਨੇ ਕਿਹਾ ਵੀ ਅਸੀਂ ਤੈਨੂੰ ਵੋਟਾਂ ਪਾਉਂਦੇ ਆ ਤੇ 2 ਲੱਖ ਦੀ ਵੱਧ ਵੋਟਾਂ ਦੇ ਨਾਲ ਉਹ ਜਿਹੜਾ ਵਾ ਐਮਪੀ ਜਿੱਤਦਾ ਖਡੂਰ ਸਾਹਿਬ ਹਲਕੇ ਤੋਂ। ਵੀ ਪਹਿਲਾ ਲੀਡਰ ਜਿਹਨੇ ਕੋਈ ਸਹੁੰ ਨਹੀਂ ਖਾਧੀ ਵੋਟਾਂ ਲੈਣ ਲਈ। ਨਹੀਂ ਤੇ ਸਾਰੇ ਲੀਡਰ ਆਉਂਦੇ ਆ, ਵਾਅਦੇ ਕਰਦੇ ਆ ਵੀ ਸਾਨੂੰ ਵੋਟਾਂ ਤੇ ਕਾਮਯਾਬ ਕਰੋ, ਅਸੀਂ ਕੰਮ ਕਰਾਂਗੇ, ਪਰ ਬੰਦੇ ਨੇ ਕੰਮ ਕੀਤਾ ਤੇ ਲੋਕਾਂ ਨੇ ਕਿਹਾ ਵੀ ਤੂੰ ਵੋਟਾਂ ਲੜ।
ਇੱਕ ਸਵਾਲ ਲੈ ਲਓ ਵੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਨੇ ਪਹਿਲਾਂ ਕਰਕੇ ਵਿਖਾਇਆ, ਠੀਕ ਹੈ, ਜਿਹੜਾ ਕਰਕੇ ਵਿਖਾਇਆ, ਪਰ ਅੱਜ ਕੱਲ ਜਿਹੜੀ ਲੋਕ ਸੋਸ਼ਲ ਮੀਡੀਆ ਤੇ ਗੱਲ ਕਰ ਰਹੇ ਆ ਵੀ ਜਿਹੜੇ ਵਿਸ਼ੇ ਤੋਂ ਸ਼ੁਰੂ ਹੋਏ ਸੀ ਉਹ ਵਿਸ਼ਾ ਹੁਣ ਦੂਰ ਰਹਿ ਗਿਆ, ਹੁਣ ਤਾਂ ਲੜਾਈ ਬਣ ਗਈ ਆ। ਪਰਿਵਾਰ ਇਹ ਗੱਲ ਕਹਿ ਰਿਹਾ, ਲੋਕਾਂ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਸਿਰਫ ਇਸ ਗੱਲ ਤੇ ਰਹਿ ਗਈ ਆ ਵੀ ਆਪਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਬਾਹਰ ਲਿਆਉਣਾ। ਹੁਣ ਉਹ ਜਿਹੜੇ ਪਹਿਲਾਂ ਵਿਸ਼ੇ ਉਹ ਲੈ ਕੇ ਚੱਲੇ ਸੀਗੇ, ਉਹ ਵਿਸ਼ੇ ਜਿਹੜੇ ਉਹ ਦੂਰ ਰਹਿ ਗਏ।
ਬਿਲਕੁਲ ਜੀ, ਦੂਰ ਨਹੀਂ ਰਹਿ ਗਏ। ਵੇਖੋ ਵੀ ਨਸ਼ਿਆਂ ਦੀ ਗੱਲ ਸੀ ਤੇ ਅੱਜ ਵੀ ਸਾਡੀ ਪਾਰਟੀ ਸਭ ਤੋਂ ਪਹਿਲਾਂ ਗੱਲ ਹੀ ਨਸ਼ੇ ਦੀ ਰੱਖਦੀ ਹੈ। ਜਿੱਥੇ ਕਿਤੇ ਅਸੀਂ ਆਪਣਾ ਸਟਾਲ ਲਾਉਂਦੇ ਆ ਜਾਂ ਮੈਂਬਰਸ਼ਿਪ ਭਰਤੀ ਚੱਲ ਰਿਹਾ ਵਾ, ਉੱਥੇ ਸਭ ਤੋਂ ਪਹਿਲਾਂ ਨਸ਼ਿਆਂ ਦੀ ਗੱਲ ਕੀਤੀ ਜਾਂਦੀ ਆ। ਦੂਜਾ ਆਹ ਵੇਖੋ ਨਾਲ ਬੰਦੀ ਸਿੰਘ ਰਿਹਾ ਕਰੋ, ਉਹ ਜਿਹੜਾ ਵਾ ਕੈਮਰਾਮੈਨ ਨੂੰ ਮੈਂ ਕਹਿੰਦਾ ਵੀ ਉਹ ਵਿਖਾ ਦੇ ਵੀ ਇੱਥੇ ਵੀ ਅਸੀਂ ਬੰਦੀ ਸਿੰਘਾਂ ਦੀ ਆਵਾਜ਼ ਚੁੱਕਣ ਡਏ ਆ। ਇਸ ਕਰਕੇ ਉਹ ਜਿਹੜੇ ਲੋਕ ਨਹੀਂ ਕਹਿੰਦੇ, ਉਹ ਅਕਾਲੀ ਦਲ, ਉਹ ਬਾਦਲ ਦਲ ਕਹਿੰਦਾ ਵਾ, ਉਹ ਕਾਂਗਰਸ ਦਲ ਕਹਿੰਦਾ ਵਾ, ਉਹ ਆਪ ਆਦਮੀ ਦਾ ਦਲ ਕਹਿੰਦਾ ਵਾ। ਲੋਕਾਂ ਨੇ ਤੇ ਕਿਹਾ ਵਾ, ਲੋਕਾਂ ਦੀ ਆਵਾਜ਼ ਦੇ ਵਿੱਚੋਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਉੱਠਿਆ ਵਾ। ਇਹ ਕੋਈ ਆਪ ਤੇ ਪਾਰਟੀ ਬਣਾਈ ਨਹੀਂ ਆ, ਨਾ ਇਹ ਪਰਿਵਾਰਕ ਪਾਰਟੀ ਆ, ਨਾ ਕੋਈ ਇਹ ਕਮਰੇ ਦੇ ਵਿੱਚ ਬੈਠ ਕੇ ਮੀਟਿੰਗ ਹੋਈ ਸੀ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੇ। ਇਹ ਲੋਕਾਂ ਦੀ ਆਵਾਜ਼ ਸੀ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਬਣਿਆ। ਇਸ ਕਰਕੇ ਲੋਕਾਂ ਦੀ ਬਣਾਈ ਹੋਈ ਪਾਰਟੀ ਆ, ਲੋਕਾਂ ਨੂੰ ਪਤਾ ਵਾ ਵੀ ਇਹ ਕਾਹਦੇ ਕਰਕੇ ਬਣਾਈ ਆ।
ਜੇ ਆਪਾਂ ਗੱਲ ਕਰੀਏ ਤੇ ਜਿਹੜੀ ਮੈਂਬਰਸ਼ਿਪ ਜਿਹੜੀ ਇੱਥੇ ਭਰੀ ਜਾ ਰਹੀ ਆ, ਉਹ ਸਿਰਫ ਜਿਹੜੇ ਸਿੱਖੀ ਸਰੂਪ ਚ ਵਿੱਚ ਹੈਗੇ ਉਹਨਾਂ ਦੀ ਭਰੀ ਜਾ ਰਹੀ ਆ ਜਾਂ ਜਿਹੜੇ ਪਤਿਤ ਲੋਕ ਆ ਉਹਨਾਂ ਦੀ ਵੀ ਮੈਂਬਰਸ਼ਿਪ ਜਿਹੜੀ ਭਰੀ ਜਾ ਰਹੀ ਹੈ?
ਨਹੀਂ, ਵੇਖੋ ਜੀ, ਇਹ ਨਾ ਪੰਥਕ ਭਾਵਨਾ, ਜਿਹੜਾ ਜਜ਼ਬਾ ਨਾ, ਉਹ ਬੜੀ ਚੀਜ਼ ਹੁੰਦੀ ਆ। ਭਾਈ ਦਿਲਾਵਰ ਸਿੰਘ ਵੇਖ ਲਓ ਵੀ ਉਹ ਕੇਸ ਉਹਨਾਂ ਦੇ ਕਤਲ ਨੇ, ਪਰ ਵੇਖੋ ਪੰਥ ਦੇ ਜਿਹੜੀ ਸਭ ਤੋਂ ਵੱਡੀ ਸਿੱਖਾਂ ਦੇ ਸਿਰ ਚੜ੍ਹੀ ਭਾਜੀ ਸੀ ਉਹ ਮੋੜ ਗਏ। ਆਪਾਂ ਭਾਈ ਜਿੰਦਾ ਦੀ, ਭਾਈ ਸੁੱਖੇ ਦੀ ਗੱਲ ਕਰ ਲਈਏ, ਆ ਹੁਣ ਦੀ ਭਾਈ ਦੀਪ ਸਿੱਧੂ ਦੀ ਗੱਲ ਕਰ ਲਈਏ ਵੀ ਪੰਥਕ ਭਾਵਨਾ ਜਿਹੜਾ ਜਜ਼ਬਾ ਉਹ ਆਪਾਂ ਨੂੰ ਕੋਈ ਪਤਾ ਨਹੀਂ ਵੀ ਜ਼ਰੂਰੀ ਨਹੀਂ ਵੀ ਜਿਹਨੇ ਦਾੜਾ ਪ੍ਰਕਾਸ਼ ਕੀਤਾ ਉਹਦੇ ਅੰਦਰ ਹੀ ਹੋਵੇ। ਨੌਜਵਾਨਾਂ ਦੇ ਬਾਈ ਦੀਪ ਸਿੱਧੂ ਨੇ ਜਿਹੜੀ ਖੜੋਤ ਤੋੜੀ, ਮੈਂ ਨਾ ਕੋਈ ਦਾੜੇ ਪ੍ਰਕਾਸ਼ ਵਾਲਾ, ਕੋਈ ਬਾਣੇ ਵਾਲਾ ਤੋੜ ਹੀ ਨਹੀਂ ਸਕਿਆ। ਇਸ ਕਰਕੇ ਅਸੀਂ ਮੈਂਬਰਸ਼ਿਪ ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ ਵੀ ਇੱਥੇ ਕਿਸੇ ਲਈ ਕੋਈ ਵਿਤਕਰਾ ਨਹੀਂ ਹੈਗਾ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਸਾਰਿਆਂ ਦੀ ਭਰੀ ਜਾਂਦੀ ਆ। ਤੇ ਮੈਂ ਕਹਿੰਦਾ ਸਵੇਰੇ 9 ਵਜੇ ਅਸੀਂ ਲਾਇਆ ਸੀ ਤੇ ਮਹਾਰਾਜ ਦੀ ਏਡੀ ਕਲਾ ਵਰਤੀ ਆ ਵੀ 9 ਵਜੇ ਤੇ ਹੁਣ ਟਾਈਮ ਕਿੰਨਾ ਕੁ ਹੋਇਆ ਹੋਣਾ, ਤੇ ਹੁਣ ਤੱਕ ਅਸੀਂ ਵੇਖਿਆ ਵੀ ਘੱਟੋ ਘੱਟ 400, 450 ਇਹ 2-3 ਘੰਟਿਆਂ ਦੇ ਵਿੱਚ ਜਿਹੜੀ ਇਹ ਮੈਂਬਰਸ਼ਿਪ ਪਰਚੀਆਂ ਕੱਟੀਆਂ ਗਈਆਂ ਵਾ।
ਇਹ ਹਲਕਾ ਖੇਮਕਰਨ ਦੀ ਭਰਤੀ ਹੋ ਰਹੀ ਕੱਲੀ?
ਹਲਕਾ ਖੇਮਕਰਨ ਦੀ ਭਰਤੀ ਹੋ ਰਹੀ ਹੈ ਪਹੂਵਿੰਡ ਆਪਣੇ ਨਗਰ ਤੇ। ਇੱਥੇ ਨਾਲੇ ਸੰਗਤ ਆਉਂਦੀ ਆ ਤੇ ਬੜੇ ਮਾਣ ਦੇ ਨਾਲ ਬੀਬੀਆਂ ਨਾਲ ਗੱਲ ਕੀਤੀ ਵੀ ਤੁਸੀਂ ਮੈਂਬਰ ਕਿਉਂ ਬਣਨਾ ਚਾਹੁੰਦੀਆਂ ਜੇ? ਉਹ ਇੱਕ ਬੀਬੀ ਨੇ ਦੱਸਿਆ ਵਿਚਾਰੀ ਨੇ ਵੀ ਮੇਰਾ ਇੱਕੋ ਇੱਕ ਪੁੱਤ ਸੀ, ਉਹ ਨਸ਼ੇ ਦੀ ਦਲਦਲ ਦੇ ਵਿੱਚ ਤੇ ਉਹ ਇਸ ਦੁਨੀਆ ਤੋਂ ਚੱਲ ਵਸਿਆ, ਤੇ ਮੈਂ ਚਾਹੁੰਦੀ ਆ ਵੀ ਅੰਮ੍ਰਿਤਪਾਲ ਬਾਹਰ ਆਵੇ ਤੇ ਹੋਰਨਾਂ ਮਾਵਾਂ ਦੇ ਪੁੱਤ ਜਿਹੜੇ ਹੋਰਨਾਂ ਮਾਵਾਂ ਦੇ ਪੁੱਤ ਬਚ ਜਾਣ। ਵੇਖੋ ਵੀ ਅੰਮ੍ਰਿਤਪਾਲ ਨੇ ਕਿਤੇ ਨਹੀਂ ਕਿਹਾ ਵੀ ਮੈਨੂੰ ਵੋਟਾਂ ਪਾਓ, ਮੇਰੇ ਮੈਂਬਰ ਬਣੋ ਤੇ ਮੈਂ ਨਸ਼ੇ ਬੰਦ ਕਰਾਉਂਗਾ। ਇਹ ਮਾਵਾਂ ਦੀ ਆਵਾਜ਼ ਆ, ਇਹ ਪੰਜਾਬ ਦੀਆਂ ਮਾਵਾਂ ਦੀ, ਪੰਜਾਬ ਦੇ ਬਜ਼ੁਰਗਾਂ ਦੀ, ਸੱਥਾਂ ਦੀ ਆਵਾਜ਼, ਪਿੰਡਾਂ ਦੀ ਗਲੀਆਂ ਦੀ ਆਵਾਜ਼ ਆ ਵੀ ਅੰਮ੍ਰਿਤਪਾਲ ਨਸ਼ਾ ਬੰਦ ਕਰ ਸਕਦਾ।
ਅੰਮ੍ਰਿਤਪਾਲ, ਜਿਵੇਂ ਭਾਈ ਅੰਮ੍ਰਿਤਪਾਲ ਜੀ ਕਹਿ ਰਹੇ ਸੀ ਕਿ ਨਸ਼ਾ ਬੰਦ ਕਰਾਉਣ 'ਚ ਯੋਗਦਾਨ ਪਾ ਰਹੇ ਸੀ, ਸਿੱਖੀ ਸਰੂਪ 'ਚ ਕਹਿੰਦੇ ਸੀ ਕਿ ਆਓ ਅੰਮ੍ਰਿਤ ਛਕੋ, ਗੁਰੂ ਦੇ ਸਿੰਘ ਸਜੋ, ਹੁਣ ਜਿਹੜੀ ਮੈਂਬਰਸ਼ਿਪ ਜਿਹੜੇ ਲੋਕ ਫਾਰਮ ਭਰ ਰਹੇ, ਜਿਹੜੇ ਆਗੂ ਭਰ ਰਹੇ ਆ, ਉਹ ਵੀ ਕੋਈ ਪ੍ਰਣ ਕਰਾਉਂਦੇ ਆ ਕਿ ਜਿਹੜੇ ਸਿੱਖੀ ਸਰੂਪ ਦੇ ਵਿੱਚ ਆਓ ਕਿ ਜਾਂ ਵੈਸੇ ਹੀ ਭਰਾਏ ਜਾ ਰਹੇ ਫਾਰਮ?
ਨਹੀਂ ਜੀ, ਜਿਹੜਾ ਵੀ ਕੋਈ ਨੌਜਵਾਨ ਆਉਂਦਾ ਵਾ, ਸਾਰਿਆਂ ਨੂੰ ਬੇਨਤੀ ਲਾਈਦੀ ਆ ਵੀ ਤੁਸੀਂ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਤੇ ਆਪਣਾ ਦੂਜਾ ਵੀ ਜਿਹੜਾ ਤੁਸੀਂ ਫੇਰ ਪੰਥ ਦਾ ਜਿਹੜਾ ਕੋਈ ਕਾਰਜ ਕਰ ਸਕਦੇ ਵੀ ਇੱਕ ਵਾਰੀ ਆਪਾਂ ਐਡਮਿਸ਼ਨ ਲਈਏ, ਦਾਖਲਾ ਲਈਏ। ਤੇ ਦੂਜੀ ਗੱਲ, ਕੋਈ ਅਸੀਂ ਕਿਸੇ ਤੇ ਬੰਦਿਸ਼ ਵੀ ਨਹੀਂ ਲਾਉਂਦੇ ਵੀ ਤੂੰ ਹੁਣੇ ਹੀ ਗੁਰੂ ਵਾਲਾ ਬਾਣੀ ਬਣ। ਆਪਾਂ ਉਹਨੂੰ ਕਹਿੰਦੇ ਆ, ਨਾਲ ਜੋੜਦੇ ਆ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਕਲਾਵੇ ਦੇ ਵਿੱਚ ਲਓ। ਜੇ ਕੋਈ ਨਸ਼ੇੜੀ ਆ, ਨਸ਼ਾ ਕਰਦਾ, ਜੇ ਆਪਾਂ ਉਹਨੂੰ ਕਲਾਵੇ ਦੇ ਵਿੱਚ ਲਵਾਂਗੇ ਤੇ ਤਾਂ ਹੀ ਛਡਾ ਸਕਦੇ। ਜੇ ਆਪਾਂ ਉਹਦੇ ਤੋਂ ਦੂਰ ਭੱਜਾਂਗੇ ਜਾਂ ਉਹਨੂੰ ਆਪਣੇ ਤੋਂ ਦੂਰ ਕਰਾਂਗੇ, ਫਿਰ ਤੇ ਕੋਈ ਹੱਲ ਨਹੀਂ ਹੈ। ਬਾਬਾ ਨਾਨਕ ਵੇਖੋ ਕਿੱਥੇ ਗਿਆ, ਜਿਹੜੇ ਟੁੱਟੇ ਹੋਏ ਲੋਕ ਸੀ। ਤੇ ਸਾਡਾ ਮੇਨ ਮਕਸਦ ਜੇ ਬਾਬੇ ਨਾਨਕ ਦੇ ਸੰਵਿਧਾਨ ਤੇ ਚੱਲਣਾ ਹੈ ਤੇ ਜਿਹੜੇ ਟੁੱਟੇ ਹੋਏ ਉਹਨਾਂ ਨੂੰ ਆਪਣੇ ਨਾਲ ਜੋੜਨਾ ਹੈ। ਇਹ ਨਹੀਂ ਵੀ ਕਿਸੇ ਦੀ ਦਾੜ੍ਹੀ ਕੱਟੀ ਵੇਖੀ, ਕਿਸੇ ਨੂੰ ਆਪਾਂ ਸ਼ਰਾਬ ਪੀਂਦਾ ਵੇਖਿਆ ਤਾਂ ਉਹਨੂੰ ਕਹੀਏ ਵੀ ਤੂੰ ਇੱਥੋਂ ਚੱਲ ਜਾ, ਤੂੰ ਸਾਡੇ ਲਾਗੇ ਨਹੀਂ ਆਉਣਾ। ਅਸੀਂ ਉਹਨਾਂ ਲੋਕਾਂ ਦੇ ਕੋਲ ਜਾਣਾ, ਉਹਨਾਂ ਨੂੰ ਆਪਣੇ ਕਲਾਵੇ ਦੇ ਵਿੱਚ ਲੈਣਾ।
ਅਗਲਾ ਸਵਾਲ ਸੁਖਬੀਰ ਜੀ ਤੋਂ ਲੈਂਦੇ ਹਾਂ। ਸੁਖਬੀਰ ਜੀ, ਜਿੱਦਾਂ ਕਹਿੰਦੇ ਵੀ ਸਾਰੇ ਲੋਕ ਇਹ ਗੱਲ ਕਹਿੰਦੇ ਵੀ ਖਾਲਸਾ ਰਾਜ ਤੋਂ ਗੱਲ ਸ਼ੁਰੂ ਹੋਏਗੀ, ਕਿਉਂਕਿ ਹੁਣ ਭਾਜੀ ਹੁਣੀ ਅੰਦਰ ਨੇ ਇਸ ਵੇਲੇ, ਤਾਂ ਆਪਾਂ ਇਸ ਵੇਲੇ ਕੁਝ ਨਹੀਂ ਕਹਿ ਸਕਦੇ ਵੀ ਉਹਨਾਂ ਦੀ ਵਿਚਾਰਧਾਰਾ ਹੁਣ ਕਿੱਦਾਂ ਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਦੇ ਵਿੱਚ ਕੋਈ ਇਦਾਂ ਦੀ ਹਲਚਲ ਹੁੰਦੀ ਹੈ, ਜਿਹੜੇ ਖਾਲਸਾ ਰਾਜ ਦੀ ਗੱਲ ਤੋਂ ਸ਼ੁਰੂ ਹੁੰਦੀ ਹੈ ਗੱਲ, ਉਹ ਖਾਲਸਾ ਰਾਜ ਦੀ ਗੱਲ ਹੁਣ ਵੀ ਕਰੋਗੇ?
ਬਿਲਕੁਲ ਜੀ, ਖਾਲਸਾ ਰਾਜ ਦੀ ਗੱਲ ਤਾਂ ਪਹਿਲਾਂ ਵੀ ਹੋਈ ਆ, ਅੱਜ ਵੀ ਹੁੰਦੀ, ਤੇ ਹਰ ਗੁਰੂ ਘਰ ਦੇ ਵਿੱਚ ਰਾਜ ਕਰੇਗਾ ਖਾਲਸਾ ਦਾ 16 ਪੜਿਆ ਜਾਂਦਾ। ਠੀਕ ਆ ਜੀ, ਉਹਦੇ ਬਿਨਾਂ ਤਾਂ ਸਾਡਾ ਹੱਲ ਹੀ ਨਹੀਂ। ਠੀਕ ਆ, ਸੋ ਉਹਦੇ ਤੋਂ ਕਦੇ ਵੀ ਕੋਈ ਮੁਨਕਰ ਨਹੀਂ ਆ। ਅੱਜ ਵੀ ਅਸੀਂ ਉਸ ਗੱਲ ਤੇ ਪਹਿਰਾ ਦਿੰਨੇ ਆ ਜੀ।
ਇੱਕ ਚੀਜ਼ ਹੋਰ ਹੈ, ਜਿਹੜੀ ਕੱਲ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ ਪਾਰਲੀਮੈਂਟ ਦੇ ਵਿੱਚ ਖੜ ਕੇ, ਉਹਨਾਂ ਨੇ ਕਿਹਾ ਵੀ ਉਹ ਵੇਖੋ, ਇੱਕ ਪਹਿਲਾਂ ਵੀ ਉੱਥੇ ਭਿੰਡਰਾਂ ਵਾਲਿਆਂ ਦੀ ਰੀਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੇ ਬਿਨਾਂ ਨਾਂ ਲਿਆ, ਉਹਨਾਂ ਨੇ ਕਿਹਾ ਵੀ ਅੱਜ ਉਹ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਬੈਠ ਕੇ ਉੱਥੇ ਪਾਠ ਕਰ ਰਹੇ ਨੇ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਵੀ ਬੀਜੇਪੀ ਜਾਂ ਆਰਐਸਐਸ ਨੇ ਆਪਣੇ ਨਾਲ ਧੱਕੇ ਕੀਤੇ ਆ। ਠੀਕ ਆ ਜੀ, ਜੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਜੇ ਕਾਂਗਰਸ ਨੇ ਕੀਤਾ, ਨਾਲ ਉਸ ਸਮੇਂ ਜਿਹੜੇ ਆ ਉਹ ਮਾਰਚ ਭਾਜਪਾ ਨੇ ਵੀ ਕੱਢੇ, ਆਰਐਸਐਸ ਨੇ ਵੀ ਕੱਢੇ ਵੀ ਇੱਥੇ ਅਟੈਕ ਕੀਤਾ ਜਾਵੇ। ਠੀਕ ਹੈ, ਇਹ ਤਾਂ ਹਮੇਸ਼ਾ ਤੋਂ ਸਾਡੇ ਵਿਰੋਧੀ ਰਹੇ ਆ। ਠੀਕ ਆ, ਇਹਨਾਂ ਨੇ ਤਾਂ ਹਮੇਸ਼ਾ ਹੀ ਸਾਡੀਆਂ ਜ਼ੁਬਾਨਾਂ ਸਾਡੀਆਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ, ਸਿੰਘ ਸਾਡੇ ਚੜ੍ਹਦੀ ਕਲਾ 'ਚ ਆ। ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ, ਕਿਰਪਾ ਹੋਈ ਆ ਵੀ ਸੱਤ ਸਿੰਘ ਆ ਜਿਹੜੇ ਉਹਨਾਂ ਤੋਂ ਐਨਐਸਏ ਹਟ ਗਿਆ, ਉਹ ਪੰਜਾਬ ਆ ਗਏ ਆ। ਬਹੁਤ ਜਲਦੀ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ ਵੀ ਸਾਡੇ ਵਿੱਚ ਆਉਣਗੇ ਤੇ ਫਿਰ ਆਪਾਂ ਆਪਣੇ ਕੌਮੀਅਤ ਦੀ ਗੱਲ ਕਰਾਂਗੇ।
ਸੁਖਬੀਰ ਜੀ, ਜਦੋਂ ਤੁਸੀਂ ਚੱਲੇ ਹੋ, ਜਦੋਂ ਤੁਹਾਡਾ ਕੈਰੀਅਰ ਸ਼ੁਰੂ ਹੁੰਦਾ ਹੈ, ਤੁਸੀਂ ਸ਼ੁਰੂਆਤੀ ਤੌਰ ਤੇ ਉਦੋਂ ਹੀ ਹੋਂਦ ਵਿੱਚ ਆਏ, ਜ਼ਿਆਦਾਤਰ ਲੋਕਾਂ ਨੇ ਤੁਹਾਨੂੰ ਉਦੋਂ ਪਛਾਣਿਆ ਜਦੋਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਅਜੇ ਆਮ ਆਦਮੀ ਪਾਰਟੀ ਨੂੰ 3 ਸਾਲ ਵੀ ਨਹੀਂ ਕੱਢੇ, ਐਡੀ ਛੇਤੀ ਮੋਹ ਕਿਉਂ ਭੰਗ ਹੋ ਗਿਆ?
ਵੇਖੋ ਜੀ, ਮੋਹ ਭੰਗ ਆਪਾਂ ਸਾਰਿਆਂ ਨੂੰ, ਸਾਰਿਆਂ ਦੀ ਇੱਕ ਚਾਹਤ ਸੀ ਕਿ ਵੀ ਕੁਝ ਨਵਾਂ ਹੋਵੇ, ਕਿਉਂਕਿ ਆਪਾਂ ਅਕਾਲੀ ਦਲ ਨੂੰ ਵੀ ਵੇਖ ਲਿਆ, ਆਪਾਂ ਕਾਂਗਰਸ ਨੂੰ ਵੀ ਵੇਖ ਲਿਆ, ਬਾਕੀ ਪਾਰਟੀਆਂ ਵੀ ਦੇਖ ਲਈਆਂ। ਠੀਕ ਆ, ਇੱਕ ਬਦਲਾਅ ਦੇ ਕਰਕੇ ਆਪਾਂ ਸਾਰਿਆਂ ਨੇ ਮਿਹਨਤ ਕੀਤੀ ਤੇ ਇੱਕ ਚੰਗੇ ਲੋਕ ਆ ਕੇ, ਜਿਵੇਂ ਭਗਵੰਤ ਮਾਨ ਪਹਿਲਾਂ ਜਿਹੜੀਆਂ ਗੱਲਾਂ ਕਰਦਾ ਸੀਗਾ ਵੀ ਉਹਨਾਂ ਤੇ ਆ ਕੇ ਪਹਿਰਾ ਦੇਣ, ਪਰ ਇਹਨਾਂ ਨੇ ਤਾਂ ਉਦੋਂ ਵੀ ਪਗਾਤੀ। ਠੀਕ ਆ, ਇਹਨੇ ਜਿਹੜਾ ਰੂਪ ਧਾਰ ਲਿਆ ਬੇਅੰਤੇ ਦਾ, ਬੇਅੰਤੇ ਬੁੱਚੜ ਦਾ ਦੂਜਾ ਰੂਪ ਇਹ ਬਣ ਕੇ ਬਹਿ ਗਿਆ। ਠੀਕ ਆ, ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਜਿਹੜੀਆਂ ਐਮਐਸਪੀ ਦੀ ਗੱਲ ਕਰਦੇ ਸੀਗੇ ਜੀ, 5 ਮਿੰਟ ਦੇ ਵਿੱਚ ਐਮਐਸਪੀ ਦੇ ਦਾਂਗੇ, 22 ਫਸਲਾਂ ਤੇ ਐਮਐਸਪੀ ਦੇ ਦਾਂਗੇ, ਉਹ ਵਾਅਦੇ ਕਿੱਥੇ ਆ? ਅੱਜ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰ ਰਹੇ ਆ।
ਠੀਕ ਹੈ ਜੀ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਅੰਤਰ ਹੈ ਔਰ ਆਪਾਂ ਗੁਲਾਮ ਨਹੀਂ ਹੈ ਕਿਸੇ ਦੇ।
ਪਰ ਤੁਹਾਡੇ ਇਲਾਕੇ ਦੇ ਤੁਹਾਡੇ ਇਲਾਕੇ ਦੇ ਕੈਬਨਿਟ ਮੰਤਰੀ ਸਾਹਿਬ ਦਾ ਬਿਆਨ ਆ ਗਿਆ ਜਾਂ ਧੁੰਨ ਸਾਹਿਬ ਦਾ ਵੀ ਬਿਆਨ ਆਇਆ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ।
ਕਿਹੜੇ ਹਿਸਾਬ ਨਾਲ ਖੜੇ ਆ ਜੀ?
ਜੀ।
ਇਹ ਅੱਜ ਤੱਕ ਮੈਨੂੰ ਇੱਕ ਗੱਲ ਦੱਸੋ ਵੀ ਪਿੱਛੇ ਇਤਿਹਾਸ ਵੀ ਫੋਲ ਕੇ ਵੇਖ ਲਈਏ, ਜਦੋਂ ਕੋਈ ਸਾਡੇ ਨਾਲ ਗੱਲਬਾਤ ਕਰਨ ਆਉਂਦਾ ਜਾਂ ਕਿਸੇ ਨੂੰ ਅਸੀਂ ਸੱਦਾ ਦਿੰਨੇ ਆ, ਉਹਨੂੰ ਜੀ ਆਇਆਂ ਕਹਿੰਦੇ ਆ, ਠੀਕ ਆ, ਉਹਦੀ ਗੱਲ ਸੁਣਦੇ ਆ, ਠੀਕ ਆ, ਉਹਨਾਂ ਨੂੰ ਫੜ ਕੇ ਅਸੀਂ ਅਰੈਸਟ ਨਹੀਂ ਕਰਦੇ, ਉਹਨਾਂ ਨੂੰ ਜੇਲ੍ਹਾਂ ਅੰਦਰ ਬੰਦ ਨਹੀਂ ਕਰਦੇ, ਠੀਕ ਆ। ਇਹ ਕੋਈ ਕਾਰਾ ਇਹਨਾਂ ਦਾ ਕੋਈ ਬੰਦਿਆਂ ਵਾਲਾ ਹੈਗਾ ਜੀ?
ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਮੈਂ ਅਸਤੀਫਾ ਦੇਣ ਨੂੰ ਵੀ ਤਿਆਰ ਹਾਂ, ਤੁਹਾਡੇ ਕੈਬਨਿਟ ਮੰਤਰੀ ਸਾਹਿਬ ਦਾ ਬਿਆਨ
ਤੇ ਦੇ ਕੇ ਆਉਣ ਨਾ ਜੀ, ਡਰਾਮੇ ਨਾ ਕਰਨ ਜੀ, ਦੇ ਕੇ ਆਉਣ, ਆਓ ਜੀ ਆਇਆਂ ਨੂੰ, ਠੀਕ ਆ।
ਦੇ ਕੇ ਆਉਣ। ਹਾਂ, ਤੁਹਾਨੂੰ ਲੱਗਦਾ ਡਰਾਮਾ ਹੋ ਰਿਹਾ?
ਗੱਲ ਇਹ ਡਰਾਮਾ ਹੋ ਰਿਹਾ ਜੀ, ਸ਼ਰੇਆਮ ਡਰਾਮਾ ਹੈ, ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ
ਤੁਹਾਡੇ ਕੋਲ ਆਉਣ ਵਾਲੇ ਸਮੇਂ 'ਚ ਪਲੈਨਿੰਗ ਕੀ ਆ? ਪਾਰਟੀ ਵੱਲੋਂ ਪਲੈਨਿੰਗ ਕੀ ਹੈ ਤੁਹਾਡੀ?
ਪਲੈਨਿੰਗ ਇਹੀ ਆ ਜੀ, ਮੈਂਬਰਸ਼ਿਪ ਹੋ ਰਹੀ ਆ, ਹਰ ਪਿੰਡ ਦੇ ਵਿੱਚ ਆਪਣੀ ਪਾਰਟੀ ਦਾ ਸੰਗਠਨ ਆ ਜਿਹੜਾ ਉਹਨੂੰ ਕਾਇਮ ਕਰਾਂਗੇ, ਠੀਕ ਆ ਜੀ। ਉਹਨਾਂ ਨੂੰ, ਲੋਕਾਂ ਨੂੰ, ਨੌਜਵਾਨਾਂ ਨੂੰ ਆਪਣੇ ਨਾਲ ਜੋੜਾਂਗੇ। ਪਹਿਲਾਂ ਵੀ ਮਿਹਨਤ ਕੀਤੀ, ਗਰਾਊਂਡ ਤੋਂ ਉੱਠੇ ਹੋਏ ਬੰਦੇ ਆ ਜੀ, ਅਸੀਂ ਕੋਈ ਉੱਤੋਂ ਤਾਂ ਡਿੱਗੇ ਨਹੀਂ, ਧਾਰਮਿਕ ਪਰਿਵਾਰਾਂ ਚੋਂ ਨਿਕਲ ਕੇ ਆਏ ਆ। ਸੋ ਪੰਜਾਬ ਲਈ, ਕੌਮ ਲਈ ਦਿਲਾਂ ਦੇ ਵਿੱਚ ਦਰਦ ਹੈ, ਠੀਕ ਆ, ਤਾਂ ਹੀ ਸਰਕਾਰ ਰਹਿੰਦੇ ਆ, ਠੀਕ ਆ, ਲੱਤ ਮਾਰ ਕੇ ਆ ਕੇ ਖੜੇ ਆ।
ਜਦੋਂ ਤੁਸੀਂ ਪਾਰਟੀ ਦਾ ਪ੍ਰਚਾਰ ਸ਼ੁਰੂ ਕੀਤਾ ਸੀ ਨਾ ਸ਼ੁਰੂ ਸ਼ੁਰੂ ਦੇ ਵਿੱਚ, ਮੈਂ ਵੇਖਿਆ ਸੀ, ਮੈਂ ਖੁਦ ਤੁਹਾਡੀਆਂ ਵੀ ਜਾਂਦਾ ਵੀ ਰਿਹਾ ਤੁਹਾਡੇ ਨਾਲ, ਰੈਲੀਆਂ 'ਚ ਵੀ ਵੇਖੀਆਂ ਤੁਹਾਡੀਆਂ ਜਾ ਕੇ, ਬਹੁਤ ਵੱਡਾ ਇਕੱਠ ਹੁੰਦਾ ਸੀ ਤੁਹਾਡੇ ਨਾਲ ਨੌਜਵਾਨਾਂ ਦਾ। ਪਰ ਅੱਜ ਉਹ ਨੌਜਵਾਨਾਂ ਨੂੰ ਤੁਸੀਂ ਮਿਲੇ ਹੋ ਕਿ ਜਾਂ ਉਹਨਾਂ ਨੂੰ ਅਜੇ ਪਤਾ ਹੀ ਨਹੀਂ ਲੱਗਿਆ, ਜਾਂ ਵੀਡੀਓ ਜਾਣ ਤੋਂ ਬਾਅਦ ਪਤਾ ਲੱਗੂਗਾ ਕਿ ਯਾਰ ਸੁਖਬੀਰ ਨੇ ਮੋਰਚਾ ਖੜਾ ਕਰਤਾ ਤੇ ਆਪਾਂ ਫੇਰ ਦੁਬਾਰਾ ਇਕੱਠੇ ਹੋਈਏ?
ਨਹੀਂ, ਸਾਰੇ ਭਰਾ ਨਾਲ ਹੀ ਆ ਜੀ, ਕੋਈ ਪਾਸੇ ਨਹੀਂ ਆ, ਸਾਰੇ ਭਰਾ।
ਅੱਛਾ, ਗੱਲਬਾਤ ਹੋਈ ਤੁਹਾਡੀ?
ਗੱਲਬਾਤ ਹੋਈ ਆ, ਸਾਰੇ ਕੋਲ ਹੀ ਆਉਣਗੇ, ਆਪਣੇ ਨਾਲ ਹੀ, ਆਪਣੇ ਨਾਲ ਫਿਰ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਆਪਣੇ ਸੇਵਾ ਕਰਨਗੇ। ਸਾਰੇ ਹੀ ਆਪਣੇ ਨਾਲ ਨੇ, ਕੋਈ ਆਪਣੇ ਤੋਂ ਪਾਸੇ ਨਹੀਂ ਜੀ।
ਹੋਰ ਵੀ ਪਾਰਟੀਆਂ ਹੈਗੀਆਂ ਜਿਹੜੀਆਂ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ ਕਹਿੰਦੀਆਂ ਨੇ, ਤੇ ਜਿਵੇਂ ਮਾਨਦਲ ਹੋ ਗਿਆ, ਹੋਰ ਵੀ ਪਾਰਟੀਆਂ ਹੈਗੀਆਂ ਨੇ, ਕੀ ਇਹ ਪਾਰਟੀਆਂ ਇਕੱਠੀਆਂ ਹੋ ਕੇ ਆਪਣੀ ਲੜਾਈ ਨਹੀਂ ਲੜ ਸਕਦੀਆਂ?
ਹਾਂ, ਗੁੱਡ ਸਵਾਲ।
ਵੇਖੋ ਜੀ, ਇਹ ਕਿਤੇ ਨਾ ਕਿਤੇ ਮੈਂ ਸਮਝਦਾ ਜੀ ਕੋਈ ਵਿਚਾਰਕ ਮਤਭੇਦ ਹੈਗੇ ਆ ਇਹਨਾਂ ਸਾਰਿਆਂ ਦੇ ਵਿੱਚ। ਵੈਸੇ ਤਾਂ ਪਹਿਲਾਂ ਵੀ ਕੋਸ਼ਿਸ਼ਾਂ ਹੋਈਆਂ, ਹੁਣ ਵੀ ਕੋਸ਼ਿਸ਼ ਜਾਰੀ ਹੈ ਵੀ ਸਾਰੇ ਇੱਕ ਪਲੇਟਫਾਰਮ ਤੇ ਆ ਕੇ, ਜਿਵੇਂ ਹੁਣ ਆਪਾਂ ਸ਼ਾਇਦ ਤੁਸੀਂ ਸਾਰਿਆਂ ਨੇ ਬਿਆਨ ਵੀ ਸੁਣੇ ਹੋਣੇ ਆ, ਵੱਡੇ ਸਾਡੇ ਪੰਥਕ ਲੀਡਰਾਂ ਨੇ ਵੀ ਬਿਆਨ ਦਿੱਤੇ ਆ ਵੀ ਜਿਵੇਂ ਐਸਜੀਪੀਸੀ ਅੱਗੇ ਇਲੈਕਸ਼ਨ ਆਉਣ ਦੀ ਸੰਭਾਵਨਾ ਬਣੀ ਹੈ, ਠੀਕ ਹੈ। ਮਸਲਾ ਕੀ ਆ ਵੀ ਧਿਰਾਂ ਜ਼ਿਆਦੀਆਂ ਹੈ, ਠੀਕ ਹੈ ਜੀ। ਅਕਾਲੀ ਦਲ ਹੈਗਾ 10% ਤੇ ਦੂਸਰੇ ਬੰਨੇ 10 ਧਿਰਾਂ ਵਾ, ਉਹ 9-9%। ਤੇ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਇਕੱਠੇ ਹੋ ਕੇ ਹਮਲਾ ਮਾਰਾਂਗੇ ਤਾਂ ਸਾਡੇ ਲਈ ਆਸਾਨ ਹੋ ਜਾਊਗਾ। ਜਿੰਨਾ ਚਿਰ ਇਹ ਬਾਦਲ ਲਾਣਾ ਸਾਡੇ ਮਗਰੋਂ ਨਹੀਂ ਲਹਿੰਦਾ, ਆਪਾਂ ਕੌਮ ਦੇ ਭਲੇ ਦੀ ਗੱਲ ਨਹੀਂ ਕਰ ਸਕਦੇ।
ਲੱਗਦਾ ਨਹੀਂ ਵੀ
ਇੱਕ ਲੋਕਲ ਲੀਡਰਾਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਲੋਕਲ ਲੀਡਰ ਆ, ਉਹਨਾਂ ਦਾ ਵਾਰ-ਵਾਰ ਬਿਆਨ ਇਹ ਵੀ ਦੇਖਣ ਨੂੰ ਮਿਲਦਾ ਕਿ ਕਿਸਾਨਾਂ ਦਾ ਮਸਲਾ ਹੱਲ ਹੋ ਗਿਆ ਤੇ ਭਾਜਪਾ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਵੀ ਹੋ ਸਕਦਾ, ਉਹਨੂੰ ਕਿੱਦਾਂ ਦੇਖਦੇ ਜੀ?
ਨਹੀਂ ਜੀ, ਅਜੇ ਤੱਕ ਤਾਂ ਕੋਈ ਇਦਾਂ ਦੀ ਸੰਭਾਵਨਾ ਨਹੀਂ, ਠੀਕ ਹੈ ਜੀ। ਤੁਸੀਂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਦੇਖ ਲਓ, ਉਹਨੇ ਸਾਫ਼ ਲਫ਼ਜ਼ਾਂ 'ਚ ਕਿਹਾ ਵੀ ਅਕਾਲੀ ਦਲ ਨਾਲ ਸਾਡਾ ਕੋਈ ਸਮਝੌਤਾ ਨਹੀਂ, ਕਿਉਂਕਿ ਉਹ ਵੀ ਇਹ ਜਾਣ ਚੁੱਕੇ ਆ ਵੀ ਇਹ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਚੁੱਕੇ ਆ, ਲੋਕਾਂ ਦਾ ਮੋਹ ਭੰਗ ਹੋ ਚੁੱਕਾ, ਅਕਾਲੀ ਦਲ ਦਾ ਇੱਥੇ ਕੁਝ ਨਹੀਂ ਹੈਗਾ। ਤੇ ਜਿਹੜੀ ਤੁਸੀਂ ਲੋਕਲ ਲੀਡਰਾਂ ਦੀ ਗੱਲ ਕੀਤੀ, ਉਹ ਤਾਂ ਵੈਸੇ ਹੀ ਅਕਾਲ ਤਖਤ ਵੱਲੋਂ ਜਿਹੜੇ ਉਹ ਪਾਰਟੀ ਚੋਂ ਬਾਹਰ ਕੀਤੇ ਹੋਏ ਆ, ਠੀਕ ਹੈ ਜੀ, ਲੋਕਾਂ ਵੱਲੋਂ ਵੀ ਨਕਾਰੇ ਆ ਤੇ ਪੰਥ ਵੱਲੋਂ ਵੀ ਨਕਾਰੇ ਆ, ਉਹਨਾਂ ਦੀਆਂ ਗੱਲਾਂ ਕੀ ਕਰਨੀਆਂ ਜੀ।
ਮੈਂ ਤਾਂ ਕਰਕੇ ਸਵਾਲ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੀ ਜਿਹੜਾ ਉਹ ਭਰਤੀ ਮੁਹਿੰਮ ਬਾਅਦ ਚ ਸ਼ੁਰੂ ਹੋਈ ਤੇ ਉਹਦੇ 'ਚ ਹਿੱਸਾ ਲੈ ਕੇ ਉਹਨਾਂ ਨੇ ਆਪਣੀ ਭਰਤੀ ਮੁਹਿੰਮ ਜਿਹੜੀ ਪਹਿਲਾਂ ਸ਼ੁਰੂ ਕਰਤੀ ਸੀ।
ਹਾਂਜੀ, ਉਹੀ ਨਾ ਜੀ, ਅਕਾਲ ਤਖਤ ਸਾਹਿਬ ਨੇ ਇੱਕ ਕਮੇਟੀ ਦਾ ਗਠਨ ਕੀਤਾ ਸੀਗਾ ਤੇ ਕਮੇਟੀ ਨੂੰ ਹੁਕਮ ਲਾਇਆ ਸੀਗਾ ਵੀ ਭਰਤੀ ਮੁਹਿੰਮ ਸ਼ੁਰੂ ਕਰਨੀ ਹੈ, ਪਰ ਅਕਾਲੀ ਦਲ ਦੇ ਉਹੀ ਜਿਹੜੇ ਚੰਦ ਲੋਕ ਆ ਜਿਨ੍ਹਾਂ ਨੇ ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਕੀਤਾ ਪੰਥ ਦਾ, ਕੌਮ ਦਾ, ਉਹ ਲੋਕਾਂ ਨੇ ਆਪਦੇ ਲੈਵਲ ਤੇ ਸ਼ੁਰੂ ਕਰਤੀ, ਜਦ ਕਿ ਉਹ ਅਕਾਲ ਤਖਤ ਦੇ ਹੁਕਮਾਂ ਦੀ ਬਿਲਕੁਲ ਉਲੰਘਣਾ ਸੀਗੀ, ਕਿਉਂਕਿ ਭਰਤੀ ਕਰਨ ਦੀ ਤਾਂ ਕਮੇਟੀ ਦੀ ਜਿਹੜੀ ਆ ਉਹ ਸੇਵਾ ਲਾਈ ਗਈ ਸੀ।
ਸੁਖਬੀਰ ਜੀ, ਇੱਕ ਸਵਾਲ ਹੋਰ ਲੈ ਲਈਏ, ਜਿਸ ਤਰ੍ਹਾਂ ਦਾ ਹੁਣ ਮਾਹੌਲ ਸਿਰਜਿਆ ਜਾ ਰਿਹਾ ਜਿਹੜਾ ਸੰਤ ਭਿੰਡਰਾਂਵਾਲਾ ਦੀ ਤਸਵੀਰ ਨੂੰ ਲੈ ਕੇ, ਹਿਮਾਚਲ ਦੇ ਵਿੱਚ ਜੋ ਕੁਝ ਹੋਇਆ ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ, ਹੁਣ ਉਹਦੇ ਜਿਹੜਾ ਰਿਐਕਸ਼ਨ ਆ ਰਿਹਾ ਲੋਕਾਂ ਦਾ, ਕੋਈ ਬੱਸਾਂ ਭੰਨ ਰਿਹਾ, ਕੋਈ ਬੱਸਾਂ ਤੇ ਪੋਸਟਰ ਲਾ ਰਿਹਾ, ਇਹ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਹੋ? ਇਹ ਇੱਕ ਮਾਹੌਲ ਕਿਸ ਤਰ੍ਹਾਂ ਦਾ ਸਿਰਜਿਆ ਜਾ ਰਿਹਾ?
ਵੇਖੋ ਜੀ, ਇਹ ਸੰਤਾਂ ਦੀ ਜਿਹਦੇ ਗੱਲ ਕਰੀਏ, ਸੰਤ ਸਾਡੇ ਦਿਲਾਂ 'ਚ ਵਸਦੇ ਆ, ਉਹਨਾਂ ਦੀ ਲਾਸਾਨੀ ਸ਼ਹਾਦਤ ਆ ਜਿਹੜੀ, ਉਹਨੂੰ ਹਮੇਸ਼ਾ ਹੀ ਸਾਡਾ ਸਿਜਦਾ ਹੈ, ਠੀਕ ਹੈ, ਤੇ ਉਹਨਾਂ ਦੀ ਕੋਈ ਬੇਅਦਬੀ ਕਰੇ ਉਹ ਸਾਡੇ ਬਰਦਾਸ਼ਤ ਨਹੀਂ ਹੈ, ਠੀਕ ਹੈ। ਅਸੀਂ ਵਾਰ-ਵਾਰ ਇਹ ਬੇਨਤੀ ਕੀਤੀ ਹੈ ਵੀ ਵੇਖੋ, ਨਾ ਤੇ ਇਸ ਚੀਜ਼ ਦੀ ਕੋਈ ਮਨਾਹੀ ਹੈ, ਠੀਕ ਹੈ, ਆਪਣੇ ਅਸੀਂ ਨਾਇਕ ਦੀ ਤਸਵੀਰ ਲਾ ਕੇ ਜਾਂ ਉਹਨਾਂ ਦਾ ਝੰਡਾ ਲਾ ਕੇ ਅਸੀਂ ਕਿਤੇ ਵੀ ਟਰੈਵਲ ਕਰ ਸਕਦੇ, ਜਾਂ ਤਾਂ ਕੋਈ ਉਹਦਾ ਕੋਰਟ ਦਾ ਕੋਈ ਹੁਕਮ ਹੈ ਜਾਂ ਉਹਦੇ ਤੇ ਕੋਈ ਪਾਬੰਦੀ ਹੈ, ਸਾਨੂੰ ਵਿਖਾਓ। ਇਹ ਚੰਦ ਲੋਕ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ, ਉਹਨਾਂ ਦੀਆਂ ਸ਼ਰਾਰਤਾਂ ਹੈ, ਉਹ ਸ਼ਰਾਰਤੀ ਅਨਸਰ ਆ ਜਿਹੜੇ, ਉਹ ਇੱਕ ਇਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਆ।
ਇਹ ਸਿਧਾਂਤ ਨਹੀਂ ਵੇਖਣਾ ਚਾਹੀਦਾ ਵੀ ਜੇਕਰ ਜਿੱਥੇ ਸਾਨੂੰ ਸਤਿਕਾਰ ਨਹੀਂ ਮਿਲਦਾ ਉੱਥੇ ਸਾਨੂੰ ਜਾਣਾ ਨਹੀਂ ਚਾਹੀਦਾ?
ਨਹੀਂ, ਇਹ ਜਾਂ ਤਾਂ ਵੇਖੋ ਜੀ, ਜਿਵੇਂ ਪਹਿਲਾਂ ਸਰਕਾਰ ਕੀਤੀ ਹੈ, ਸਾਡੇ ਲਈ ਬੰਦ ਕਰ ਦਿਓ, ਸਾਨੂੰ ਦੱਸ ਦਿਓ ਵੀ ਜਿਹੜਾ ਇਹ ਜਿਹੜਾ ਭਾਰਤ ਆ, ਅਸੀਂ ਇਹਦੇ ਵਿੱਚ ਬਸ਼ਿੰਦੇ ਨਹੀਂ ਆ। ਅਸੀਂ ਕਿਹੜਾ ਵੀ ਕੋਈ ਬਾਹਰ ਜਾ ਰਹੇ ਹਾਂ ਵੀ ਸਾਨੂੰ ਵੀਜ਼ੇ ਦੀ ਲੋੜ ਆ ਜਾਂ ਕੋਈ ਚੀਜ਼ ਆ ਨਾ, ਵੀ ਅਸੀਂ ਤਾਂ ਆਪਣੇ ਸੋ ਇਹਨਾਂ ਚੀਜ਼ਾਂ ਨੂੰ
ਹੁਣ ਤਾਂ ਹਰਿਆਣੇ ਵਾਲੇ ਵੀ ਵਿੱਚ ਆ ਗਏ, ਹਰਿਆਣੇ ਵਾਲੇ ਵੀ ਕਹਿ ਰਹੇ ਵੀ ਇਹ ਗਲਤ ਹੋ ਰਿਹਾ ਜੀ। ਉਹਨਾਂ ਹਰਿਆਣੇ ਵਾਲਿਆਂ ਨੇ ਵੀ ਆਪਣੀਆਂ ਬੱਸਾਂ ਤੇ ਪੋਸਟਰ ਲਾਉਣੇ ਸ਼ੁਰੂ ਕਰ ਦਿੱਤੇ, ਮਾਤਾ ਰਾਣੀ ਦੀਆਂ ਫੋਟੋਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਕਿਸ ਤਰੀਕੇ? ਨਹੀਂ, ਮਾਤਾ ਰਾਣੀ ਦੀਆਂ ਪਹਿਲਾਂ ਵੀ ਲਾਉਂਦੇ ਰਹੇ ਜੀ, ਰਾਮਚੰਦਰ ਦੀਆਂ ਲਾਉਂਦੇ ਰਹਿੰਦੇ। ਤੁਸੀਂ ਮੈਨੂੰ ਇੱਕ ਇੱਕ ਵੀ ਕੋਈ ਇਦਾਂ ਦੀ ਘਟਨਾ ਦਿਖਾ ਦਿਓ ਜਿੱਥੇ ਸਿੱਖਾਂ ਨੇ ਜਾਂ ਨੌਜਵਾਨਾਂ ਨੇ ਕਿਸੇ ਧਰਮ ਨੂੰ ਲੈ ਕੇ ਕਿਤੇ ਬੇਅਦਬੀ ਕੀਤੀ ਹੋਵੇ, ਠੀਕ ਹੈ ਜੀ।
ਹਾਂ,
ਸ਼੍ਰੋਮਣੀ ਅਕਾਲੀ ਦਲ ਜਿਹੜੇ ਵਾਰਸ ਪੰਜਾਬ, ਉਹਦੇ ਵੱਲੋਂ ਅੱਜ ਹੀ ਹਲਕਾ ਖੇਮਕਰਨ 'ਚ ਜਿਹੜੀ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਜੇ ਵੇਖੀਏ ਤਾਂ ਪਿਛਲੀ ਲੋਕ ਸਭਾ ਚੋਣਾਂ ਦੇ ਵਿੱਚ ਪੂਰੇ ਪੰਜਾਬ ਤੋਂ ਵੱਧ ਜਿਹੜਾ ਹੰਗਾਰਾ ਵਾ ਲੋਕ ਸਭਾ ਹਲਕਾ ਖਡੂਰ ਸਾਹਿਬ 'ਚ ਜਿਹੜਾ ਵਾ ਵਾਰਸ ਪੰਜਾਬ ਨੂੰ ਮਿਲਿਆ ਵਾ। ਭਾਈ ਅੰਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਤੇ ਜਿੱਤ ਜਿਹੜੀ ਦਵਾਈ, ਹੁਣ ਕਿੱਦਾਂ ਦਾ ਹੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਜਿਵੇਂ ਮੇਰੇ ਵੀਰ ਰਜਿੰਦਰ ਨੇ ਹੁਣੇ ਤੁਹਾਨੂੰ ਦੱਸਿਆ ਹੈ ਕਿ ਅਸੀਂ ਸਵੇਰੇ 9 ਵਜੇ ਬੂਥ ਸਟਾਰਟ ਕੀਤਾ ਸੀਗਾ, ਲਗਭਗ 400-500 ਮੈਂਬਰਸ਼ਿਪ ਸਾਡੇ ਕੋਲ ਹੋ ਚੁੱਕੀ ਹੈ, ਠੀਕ ਹੈ। ਹੋਰ ਵੀ ਲੋਕ ਆ ਜਿਹੜੇ ਆਪਣੇ ਆਪ ਸੰਪਰਕ ਕਰ ਰਹੇ, ਜਿਹੜੇ ਸਾਡੇ ਜ਼ਿੰਮੇਵਾਰ ਸੱਜਣ ਆ, ਉਹ ਆਪਣੇ ਇਲਾਕੇ ਪਿੰਡਾਂ ਦੇ ਵਿੱਚ ਵੀ ਮੈਂਬਰਸ਼ਿਪ ਕਰ ਰਹੇ ਆ, ਠੀਕ ਹੈ ਜੀ। ਸੋ ਬਹੁਤ ਵਧੀਆ ਹੁੰਗਾਰਾ ਹੈ, ਲੋਕ ਉਸੇ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ ਦਾ ਮਾਣ ਸਤਿਕਾਰ ਕਰਦੇ, ਲੋਕਾਂ ਦੇ ਦਿਲਾਂ ਵਿੱਚ ਉਹਨਾਂ ਲਈ ਉਸੇ ਤਰ੍ਹਾਂ ਪਿਆਰ ਹੈ। ਜਿਵੇਂ ਹੁਣੇ ਵੀਰ ਦੱਸ ਕੇ ਗਿਆ ਵੀ ਮਾਤਾਵਾਂ ਭੈਣਾਂ ਇੱਥੇ ਆ ਰਹੀਆਂ, ਉਹ ਦੁਆਵਾਂ ਦੇ ਰਹੀਆਂ, ਠੀਕ ਹੈ, ਅਰਦਾਸ ਹੋ ਰਹੀ ਹੈ ਵੀ ਸਿੰਘ ਸਾਡੀ ਜਲਦੀ ਬਾਹਰ ਆਉਣ। ਸੋ ਬਹੁਤ ਵਧੀਆ ਹੁੰਗਾਰਾ ਹੈ ਜੀ। ਤੇ ਅਗਲਾ ਜਿਹੜਾ ਵਾ ਉਹ ਮੈਂ ਸਮਝਦਾ ਵਾ ਵੀ ਜਿਹੜੀ ਸਰਕਾਰ ਆ ਉਹ ਅਕਾਲੀ ਦਲ ਵਾਪਸ ਪੰਜਾਬ ਦੀ ਆਊ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਚ ਆਈ ਸੀ ਤੇ ਸਾਰੇ ਜਿਹੜੇ ਨੌਜਵਾਨ, ਸਾਰੇ ਬਜ਼ੁਰਗ ਹੀ, ਸਾਰੇ ਪੰਜਾਬ ਵਾਸੀ, ਉਹਨਾਂ ਨੇ ਇਕੱਠੇ ਹੋ ਕੇ ਹੰਭਲਾ ਮਾਰਿਆ ਤੇ ਆਮ ਆਦਮੀ ਪਾਰਟੀ ਨੂੰ ਸੱਤਾ 'ਤੇ ਲਿਆਂਦਾ। ਹੁਣ ਜਿਹੜਾ ਵਾ ਉਹ ਵਾਰਸ ਪੰਜਾਬ ਜਥੇਬੰਦੀ ਦੇ ਨਾਲ ਲੋਕ ਵੱਡੇ ਪੱਧਰ ਤੇ ਜੁੜ ਰਹੇ ਆ। ਕੀ ਵਾਰਸ ਪੰਜਾਬ ਜਥੇਬੰਦੀ ਦੇ ਆਗੂ ਇੱਕ ਆ, ਇਹਨਾਂ ਦੇ ਵਿੱਚ ਤੇ ਨਹੀਂ ਮੁੜ ਕੇ ਦੋ ਫਾੜ ਫਿਰ ਪੈ ਜਾਵੇ?
ਨਹੀਂ ਜੀ ਨਹੀਂ, ਕੋਈ ਦੋ ਫਾੜ ਨਹੀਂ ਜੀ। ਤੁਸੀਂ ਦੇਖ ਲਓ, ਸਾਰੇ ਇਕੱਠੇ ਆ, ਸਾਰੇ ਇਕਜੁੱਟ ਆ।
ਇਕਜੁੱਟ ਹੋ ਕੇ ਸਾਰੇ ਹਿੰਮਤ ਕਰ ਰਹੇ ਆ, ਮਿਹਨਤ ਮਾਰ ਰਹੇ ਆ। ਬਾਕੀ ਸਾਰੇ ਅਰਦਾਸ ਕਰਦੇ ਆ ਵੀ ਭਾਈ ਸਾਹਿਬ ਜਲਦੀ ਆ ਕੇ ਵਾਗਡੋਰ ਸਾਂਭਣ, ਤਾਂ ਜੋ ਹੋਰ ਜ਼ਿਆਦਾ ਹੁੰਗਾਰਾ ਮਿਲੇ, ਜਿਹੜੀ ਉਹਨਾਂ ਦੀ ਚਲਾਈ ਮੁਹਿੰਮ ਆ, ਉਹਨੂੰ ਆਪਾਂ ਅੱਗੇ ਲੈ ਕੇ ਜਾਈਏ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਲੋਕਾਂ 'ਚ?
ਮੁੱਦੇ ਵੇਖੋ ਜੀ, ਸਭ ਤੋਂ ਪਹਿਲਾ ਮੁੱਦਾ ਹੀ ਜਦੋਂ ਭਾਈ ਅੰਮ੍ਰਿਤਪਾਲ ਦੁਬਈ ਤੋਂ ਆਇਆ ਤੇ ਨਸ਼ਿਆਂ ਦਾ ਮੁੱਦਾ ਵੀ ਸਭ ਤੋਂ ਮੇਨ, ਜੇਕਰ ਪੰਜਾਬ ਦੇ ਭਵਿੱਖ ਨੂੰ ਸਾਂਭਣਾ ਵਾ, ਪੰਜਾਬ ਨੂੰ ਸਾਂਭਣਾ ਹੈ ਤੇ ਇੱਥੋਂ ਦੀ ਨੌਜਵਾਨੀ ਨੂੰ ਸਾਂਭਣਾ ਪਊਗਾ। ਤੇ ਇੱਥੋਂ ਦੀ ਨੌਜਵਾਨੀ ਨੂੰ ਸਭ ਤੋਂ ਪਹਿਲੀ ਮਾਰ ਨਸ਼ਿਆਂ ਦੀ ਪਈ ਆ ਤੇ ਉਹ ਤੋਂ ਦੂਜੀ ਮਾਰ ਆ ਜਿਹੜਾ ਬਾਹਰ ਪ੍ਰਵਾਸ ਹੋ ਰਿਹਾ ਵਾ। ਤੇ ਇਸ ਕਰਕੇ ਅਸੀਂ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਾਂਗੇ। ਅਸੀਂ ਕਿਸੇ ਨੂੰ ਕੋਈ ਇਹ ਲਾਲਚ ਨਹੀਂ ਦੇਣਾ ਵੀ ਤੁਹਾਨੂੰ ਦਾਲ ਰੋਟੀ ਦਵਾਂਗੇ, ਤੁਹਾਨੂੰ ਕੋਈ ਆਟਾ ਦਵਾਂਗੇ, ਫ੍ਰੀ ਦਾ ਰਾਸ਼ਨ ਦਵਾਂਗੇ। ਅਸੀਂ ਲੋਕਾਂ ਨੂੰ ਇਹ ਦਵਾਂਗੇ ਵੀ ਇਹ ਵਾਅਦਾ ਕਰਦੇ ਹਾਂ ਵੀ ਰੋਜ਼ਗਾਰ ਦਵਾਂਗੇ, ਨਸ਼ਿਆਂ ਦੇ ਵਿੱਚੋਂ ਕੱਢਾਂਗੇ ਤੇ ਉਹ ਨੌਜਵਾਨ ਰੋਜ਼ਗਾਰ ਤੇ ਲੱਗਣਗੇ, ਵੀ ਉਹ ਦਾਲ ਰੋਟੀ ਆਪ ਕਮਾਉਣ ਜੋਗੇ ਹੋਣਗੇ। ਵੀ ਅਸੀਂ ਕੋਈ ਦੂਜੀਆਂ ਪਾਰਟੀਆਂ ਵਾਲੀ ਇਦਾਂ ਦੀ ਰਾਜਨੀਤੀ ਨਹੀਂ ਕਰਨੀ ਵੀ ਮੁਫਤ ਦਾ ਰਾਸ਼ਨ ਦੇ ਕੇ ਵੋਟਾਂ ਕਰਾਉਣੀਆਂ ਵਾ। ਅਸੀਂ ਨੌਜਵਾਨਾਂ ਨੂੰ ਪੈਰਾਂ ਸਿਰ ਤੇ ਖੜੇ ਕਰਾਂਗੇ ਤੇ ਨੌਜਵਾਨਾਂ ਨੂੰ ਇਹੋ ਹੀ ਆਪਣਾ ਮੈਸੇਜ ਆ ਵੀ ਹੁਣ ਤੇ ਅਮਿਤ ਸ਼ਾਹ ਨੇ ਵੀ ਕਹਿਤਾ ਵਾ ਵੀ ਉਹ ਭਾਈ ਅੰਮ੍ਰਿਤਪਾਲ ਅੰਦਰ ਬੈਠਾ ਪਾਠ ਕਰ ਰਿਹਾ ਵਾ, ਵੀ ਗੁਰਬਾਣੀ ਦੇ ਲੜ ਲੱਗੋ, ਪਾਠ ਕਰੋ, ਨਾਮ ਜਪੋ। ਤੇ ਦੂਜਾ ਅਮਿਤ ਸ਼ਾਹ ਨੂੰ ਵੀ ਇਹੋ ਕਹਿੰਦੇ ਆ ਵੀ ਜਿਹੜੇ ਯੋਧੇ ਆ ਉਹ ਪਾਠ ਹੀ ਕਰਦੇ ਹੁੰਦੇ ਆ, ਉਹ ਗੁਰਬਾਣੀ ਪੜ੍ਹਦੇ ਹੁੰਦੇ ਆ। ਵੇਖੋ ਵੀ ਇੱਕ ਨਾ ਕਰਤਾਰ ਸਿੰਘ ਝੱਬਰ ਦੀ ਮੈਂ ਘਟਨਾ ਪੜ੍ਹ ਰਿਹਾ ਸੀ ਅੱਜ ਹੀ, ਵੀ ਉਹ ਜੇਲ੍ਹ ਦੇ ਵਿੱਚ ਜਦੋਂ ਡੱਕੇ ਹੋਏ ਸੀ ਤੇ ਉਹਨਾਂ ਦੀ ਕਾਲ ਕੋਠੜੀ ਦੇ ਨਾਲ ਹੀ ਵੀਰ ਸਾਵਰਕਰ, ਜਿਹੜਾ ਇਹਨਾਂ ਦਾ ਹੀਰੋ ਆ, ਅਮਿਤ ਸ਼ਾਹ ਹੋਣਾਂ ਦਾ, ਵੀਰ ਸਾਵਰਕਰ ਤੇ ਭਾਈ ਕਰਤਾਰ ਸਿੰਘ ਝੱਬਰ ਨੇ ਦੋ ਟਾਈਮ ਸਵੇਰੇ ਵੀ ਨਿਤਨੇਮ ਸਾਂਭਣਾ ਤੇ ਸ਼ਾਮਾਂ ਨੂੰ ਸੌ ਦਰ ਪੜ੍ਹਨੀ ਜੇਲ੍ਹ ਦੇ ਵਿੱਚ, ਤੇ ਉਹ ਰੋਣ ਦੀ ਆਵਾਜ਼ ਆਉਣੀ ਨਾਲ ਵਾਲੀ ਕੋਠੜੀ ਦੇ ਵਿੱਚੋਂ, ਵੀਰ ਸਾਵਰਕਰ ਨੇ ਰੋਣਾ ਰੋਜ਼। ਤੇ ਇੱਕ ਦਿਨ ਜਦੋਂ ਕਰਤਾਰ ਸਿੰਘ ਝੱਬਰ ਜੀ ਮਿਲੇ ਨਾ ਵੀਰ ਸਾਵਰਕਰ ਨੂੰ, ਤੇ ਕਹਿੰਦੇ ਵੀ ਕੀ ਗੱਲ ਹੈ, ਰੋਂਦਾ ਕਿਉਂ ਆ? ਵੀ ਮੈਂ ਬਾਣੀ ਪੜ੍ਹਨੀ ਹੁੰਦੀ, ਮੈਂ ਰੱਬ ਦਾ ਨਾਮ ਲੈਣਾ, ਤੂੰ ਉੱਚੀ ਉੱਚੀ ਚੀਕਾਂ ਮਾਰਦਾ, ਕੀ ਗੱਲ ਆ? ਕਹਿੰਦਾ ਮੈਂ ਬਹੁਤ ਪਛਤਾਉਣਾ ਵੀ ਮੈਂ ਅੰਗਰੇਜ਼ਾਂ ਦੇ ਖਿਲਾਫ ਬੋਲ ਕੇ, ਮੈਂ ਗੁਲਾਮੀ ਦਾ ਉਦੋਂ ਮੈਨੂੰ ਭੂਤ ਜਿਹਾ ਸਵਾਰ ਸੀ, ਮੈਂ ਉੱਠਿਆ ਤੇ ਮੈਂ ਕਿਹਾ ਵੀ ਨਹੀਂ, ਅਸੀਂ ਗੁਲਾਮੀ ਗਲੋਂ ਲਾਹੁਣੀ ਹੈ, ਤੇ ਮੈਂ ਬੋਲ ਬੈਠਾ। ਤੇ ਹੁਣ ਮੈਂ ਕਾਲ ਕੋਠੜੀ ਦੇ ਵਿੱਚ ਆ, ਮੈਂ ਕਹਿੰਦਾ ਵੀ ਅੰਗਰੇਜ਼ਾਂ ਤੋਂ ਮਾਫੀ ਮੰਗ ਕੇ ਤੇ ਮੈਂ ਬਾਹਰ ਨਿਕਲ ਆਵਾਂ। ਪਰ ਸਿੱਖਾਂ ਦੇ ਉਹ ਯੋਧੇ ਕਰਤਾਰ ਸਿੰਘ ਝੱਬਰ ਨੇ ਕਿਹਾ ਵੀ ਜਿਹੜੀਆਂ ਇਹ ਕਾਲ ਕੋਠੜੀਆਂ ਹੁੰਦੀਆਂ ਨੇ, ਜਿਹੜੀਆਂ ਜੇਲ੍ਹਾਂ ਹੁੰਦੀਆਂ, ਇਹ ਮਾਣ ਵਾਲੀ ਗੱਲ ਹੁੰਦੀ ਵੀ ਕੌਮ ਲਈ ਜੇਲ੍ਹ ਚ ਹੋਣਾ, ਤੇ ਜਿਹੜੀਆਂ ਸ਼ਹਾਦਤਾਂ ਹੁੰਦੀਆਂ ਇਹ ਇੱਕ ਸਨਮਾਨ ਆ, ਵੀ ਇਹ ਸਿੱਖਾਂ ਨੂੰ ਇੱਕ ਸਨਮਾਨ ਆ। ਤੇ ਮੈਂ ਕਹਿੰਦਾ ਵੀ ਅਮਿਤ ਸ਼ਾਹ ਨੂੰ ਵੀ ਜਿਹੜੇ ਸਾਡੇ ਯੋਧੇ ਆ ਨਾ, ਉਹ ਪਾਠ ਹੀ ਕਰਦੇ ਹੁੰਦੇ। ਸਾਡੇ ਯੋਧੇ ਜੇਲ੍ਹਾਂ 'ਚ ਗੁਰਬਾਣੀ ਪੜ੍ਹਦੇ ਹੁੰਦੇ, ਚੀਕਾਂ ਨਹੀਂ ਮਾਰਦੇ ਹੁੰਦੇ।
15 ਸੈਕਿੰਡ ਦਾ ਆਖਰੀ ਕਮੈਂਟ।
ਦੇਖੋ ਜੀ, ਮੈਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਵੀ ਤਗੜੇ ਹੋ ਕੇ ਅਕਾਲੀ ਦਲ ਵਾਰਸ ਪੰਜਾਬ ਦੀ ਮੁਹਿੰਮ ਦਾ ਹਿੱਸਾ ਬਣੀਏ, ਤਾਂ ਜੋ ਆਪਾਂ ਜਿਹੜੀ ਗੁਲਾਮੀ ਆ, ਆਪਣੀ ਕੌਮ ਪੰਥ ਨੂੰ ਗੁਲਾਮੀ ਜਾਂ ਪੰਜਾਬ ਨੂੰ ਗੁਲਾਮੀ ਆ, ਉਹਨੂੰ ਗਲੋਂ ਲਾਹ ਸਕੀਏ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਇਹ ਸਨ ਸਾਰੀ ਟੀਮ ਹੈ ਭਾਈ ਅੰਮ੍ਰਿਤਪਾਲ ਜੀ ਦੀ, ਵੀਰ ਸੁਖਬੀਰ ਸਿੰਘ ਜੀ, ਵੀਰ ਰਜਿੰਦਰ ਸਿੰਘ ਜੀ ਤਲਵੰਡੀ, ਜਿਨ੍ਹਾਂ ਨੇ ਅੱਜ ਨਾਲ ਗੱਲਬਾਤ ਕੀਤੀ। ਆਪਾਂ ਭਰਤੀ ਮੁਹਿੰਮ ਜਿਹੜੀ ਆ ਵਾਰਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੀ ਆਰੰਭ ਹੋ ਚੁੱਕੀ ਹੈ। ਇਸ ਵੇਲੇ ਅਸੀਂ ਪਹੂਵਿੰਡ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਜਨਮ ਸਥਾਨ ਤੇ ਮੌਜੂਦ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਧੰਨਵਾਦ।